ਉਧਰ ਵਿਦੇਸ਼ ਸਕੱਤਰ Vikram Misri ਦੇ ਹੱਕ ਦੇ ਵਿੱਚ ਆਏ ਨੇ IAS/IPS ਐਸੋਸੀਏਸ਼ਨ। ਓਵੈਸੀ ਤੇ ਅਖਿਲੇਸ਼ ਯਾਦਵ ਨੇ ਵੀ ਟ੍ਰੋਲਰਾਂ ਨੂੰ ਜਵਾਬ ਦਿੱਤਾ ਹੈ। ਪਰਸਨਲ ਕਮੈਂਟ ਕਰਨ ਵਾਲਿਆਂ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਗਈ ਹੈ। ਆਨਲਾਈਨ ਟ੍ਰੋਲ ਹੋ ਰਹੇ ਸਨ ਦਰਅਸਲ Vikram Misri ਤੇ ਪਰਿਵਾਰ। Vikram Misri ਨੇ ਆਪਣਾ ਟਵਿੱਟਰ ਅਕਾਊਂਟ ਇਸ ਤੋਂ ਬਾਅਦ ਚ ਪ੍ਰਾਈਵੇਟ ਵੀ ਕਰ ਦਿੱਤਾ। ਮਿਸਰੀ ਦੀ ਬੇਟੀ ਤੇ ਵੀ ਗਲਤ ਕਮੈਂਟ ਕੀਤੇ ਜਾ ਰਹੇ ਸਨ। ਸੀਜ਼ਫਾਇਰ ਤੋਂ ਬਾਅਦ ਲਗਾਤਾਰ ਟ੍ਰੋਲ ਕੀਤਾ ਜਾ ਰਿਹਾ ਹੈ। ਮਿਸਰੀ ਤੇ ਪਰਿਵਾਰ ਦੀਆਂ ਪੁਰਾਣੀਆਂ ਤਸਵੀਰਾਂ ਸ਼ੇਅਰ ਕਰਕੇ ਟ੍ਰੋਲ ਕੀਤਾ ਜਾ ਰਿਹਾ। ਦਰਅਸਲ ਵਿਦੇਸ਼ ਸਕੱਤਰ Vikram Misri ਨੇ ਸੀਜ਼ਫਾਇਰ ਦੇ ਐਲਾਨ ਦੀ ਪ੍ਰੈਸ ਕਾਨਫਰੰਸ ਕੀਤੀ ਸੀ, ਜਿਸ ਤੋਂ ਬਾਅਦ ਲਗਾਤਾਰ ਉਹਨਾਂ ਨੂੰ ਟ੍ਰੋਲ ਕੀਤਾ ਜਾ ਰਿਹਾ ਤੇ ਇਸ ਦੇ ਵਿਚਾਲੇ ਵਿਦੇਸ਼ ਸਕੱਤਰ Vikram Misri ਦੇ ਹੱਕ ਦੇ ਵਿੱਚ ਆਈ ਰਿਹਾ IAS/IPS ਐਸੋਸੀਏਸ਼ਨ। ਉੱਥੇ ਓਵੈਸੀ ਤੇ ਅਖਿਲੇਸ਼ ਯਾਦਵ ਨੇ ਵੀ ਟ੍ਰੋਲਰਾਂ ਨੂੰ ਜਵਾਬ ਦਿੱਤਾ ਹੈ ਤੇ ਪਰਸਨਲ ਕਮੈਂਟ ਕਰਨ ਵਾਲਿਆਂ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਗਈ ਹੈ। ਦਰਅਸਲ 10 ਤਰੀਕ ਨੂੰ ਭਾਰਤ ਤੇ Pakistan ਦੇ ਵਿਚਾਲੇ ਜੋ ਕਿ ਸੀਜ਼ਫਾਇਰ ਦਾ ਫੈਸਲਾ ਲਿਆ ਜਾਂਦਾ ਹੈ, ਤਾਂ ਵਿਦੇਸ਼ ਸਕੱਤਰ Vikram Misri ਦੇ ਵੱਲੋਂ ਬਕਾਇਦਾ ਪ੍ਰੈਸ ਕਾਨਫਰੰਸ ਕਰਦੇ ਹੋਏ ਇਹ ਜਾਣਕਾਰੀ ਦਿੱਤੀ ਜਾਂਦੀ ਹੈ ਕਿ ਭਾਰਤ ਤੇ Pakistan ਦੇ ਵਿਚਾਲੇ ਜੰਗਬੰਦੀ ਦਾ ਫੈਸਲਾ ਲਿਆ ਗਿਆ ਤੇ ਉਸ ਤੋਂ ਬਾਅਦ 'ਚ ਲਗਾਤਾਰ ਕਈ ਪਰਸਨਲ ਕਮੈਂਟ ਕੀਤੇ ਜਾ ਰਹੇ ਨੇ, ਲਗਾਤਾਰ ਟ੍ਰੋਲ ਕੀਤਾ ਜਾ ਰਿਹਾ ਤੇ ਇਸ ਦੇ ਵਿਚਾਲੇ IAS ਤੇ IPS ਐਸੋਸੀਏਸ਼ਨ ਦੇ ਵੱਲੋਂ ਵਿਦੇਸ਼ ਸਕੱਤਰ Vikram Misri ਦਾ ਸਮਰਥਨ ਕੀਤਾ ਗਿਆ। ਓਵੈਸੀ ਤੇ ਅਖਿਲੇਸ਼ ਯਾਦਵ ਨੇ ਟ੍ਰੋਲਰਾਂ ਨੂੰ ਜਵਾਬ ਦਿੱਤਾ ਤੇ ਪਰਸਨਲ ਕਮੈਂਟ ਕਰਨ ਵਾਲਿਆਂ ਦੇ ਖਿਲਾਫ ਕਾਰਵਾਈ ਦੀ ਵੀ ਮੰਗ ਕੀਤੀ ਗਈ ਹੈ। ਦਰਅਸਲ ਲਗਾਤਾਰ Vikram Misri ਤੇ ਪਰਿਵਾਰ ਨੂੰ ਆਨਲਾਈਨ ਟ੍ਰੋਲ ਕੀਤਾ ਜਾ ਰਿਹਾ ਸੀ। Vikram Misri ਨੇ ਆਪਣਾ ਟਵਿੱਟਰ ਅਕਾਊਂਟ ਵੀ ਉਸ ਤੋਂ ਬਾਅਦ ਚ ਪ੍ਰਾਈਵੇਟ ਕਰ ਦਿੱਤਾ ਹੈ। ਮਿਸਰੀ ਦੀ ਬੇਟੀ ਤੇ ਵੀ ਗਲਤ ਕਮੈਂਟ ਕੁਝ ਲੋਕਾਂ ਦੇ ਵੱਲੋਂ ਕੀਤੇ ਜਾ ਰਹੇ ਸਨ। ਦਰਅਸਲ ਸੀਜ਼ਫਾਇਰ ਤੋਂ ਬਾਅਦ ਜਦੋਂ ਸੀਜ਼ਫਾਇਰ ਦਾ ਫੈਸਲਾ ਹੁੰਦਾ ਹੈ, ਵਿਦੇਸ਼ ਸਕੱਤਰ Vikram Misri ਦੇ ਵੱਲੋਂ ਬਕਾਇਦਾ ਪ੍ਰੈਸ ਕਾਨਫਰੰਸ ਕਰਦੇ ਹੋਏ ਜਾਣਕਾਰੀ ਦਿੱਤੀ ਜਾਂਦੀ ਹੈ ਤੇ ਉਸ ਤੋਂ ਬਾਅਦ 'ਚ ਲਗਾਤਾਰ ਉਹਨਾਂ ਨੂੰ ਟ੍ਰੋਲ ਕੀਤਾ ਜਾ ਰਿਹਾ ਸੀਗਾ ਤੇ ਇਸ ਦੇ ਵਿਚਾਲੇ IAS/IPS ਐਸੋਸੀਏਸ਼ਨ ਦੇ ਵੱਲੋਂ ਦਾ ਸਮਰਥਨ ਕੀਤਾ ਗਿਆ। ਓਵੈਸੀ ਤੇ ਅਖਿਲੇਸ਼ ਯਾਦਵ ਦੇ ਵੱਲੋਂ ਟ੍ਰੋਲਰਾਂ ਤੇ ਕਾਰਵਾਈ ਕਰਨ ਦੀ ਮੰਗ ਕੀਤੀ ਗਈ ਹੈ।